ਕੀਤੋਂ ਪਾਇ ਬਿਚਾਂਦ ਹੱਕ ਤੇ ਕਵੀ ਆਪਣੇ ਅੰਦਰ ਦੇ ਨਾਲ ਸੱਤੇ ਕਰਕੇ ਸਿੱਖ ਤਰੁਤ ਚਾਤਨ ਦੇ ਮਾਧਮ ਬਣੀ ਜੀਤਨ ਕਰੇ ਸੰਸਾਰਿਆਂ ਦੇ ਹੱਥ ਸਤਨਾਮ ਸ਼ਿਰ ਵਖ ਗੁਰੂ ਸਾਹਿਬ ਜੀ ਰਹਿਰਾਬ ਸਾਹਿਬ ਹਰ ਜੁਗ ਜੁਗ ਭਗਤੋ ਪਾਇਆ ਬਹਿਜ ਰਖਦਾ ਆ ਰਾਮ ਰਾਜੇ ਹਰ ਨਾਕਸ਼ ਦੁਸ਼ਟ ਹੋਰ ਮਾਰਿਆ ਪ੍ਰਹਿਲਾਦ ਤਰਾਇਆ ਅਹੰਕਾਰੀਆਂ ਨਿਤਕਾਂ ਬਿਠਦੇ ਨਾਮ ਦੇ ਮੁਖ ਲਾਇ ਜੈ ਨਾਨਕ ਅਸਾਹ ਸਰਵੀ ਅੰਤ ਲਈ ਛਡਾਇਆ ਸਲੋਕ ਮਹਲਾ ਪਹਿਲਾ دکھ دارو سکھ روگ پیا جا سک کام نہ ہوئی تر تک میں نہ جا کری نہ ہوئی بل ہاری قدرت وسیا تیر نہ کل کلا پر پور رہیا تو سچا صاحب سبت سوال جن کی تیسو پار پیا کہان کرتے کی باتاں جو کچھ کرنا سو کر رہے ਸੂਦਰ ਰਾਗ ਦਾ ਸਮਹ ਲਭ ਲੈ ਕੋ ਕਾਰੂ ਸਤਿਗੁਰ ਪ੍ਰਸਾਦ ਸੂਦਰ ਤੇਰਾ ਕੀ ਹਸੁ ਕਰ ਕੇ ਹਜਤ ਬੈ ਸਰਬ ਸਮਾਲੀ ਬਾਜੀ ਤੇਰੇ ਨਾਮ ਦੇ ਅਨੇਕ ਸੰਖਾ ਕੀਤੀ ਤੇਰੇ ਬਾਪਨਹਾਰੀ ਕੀਤੀ ਤੇਰੇ ਰਾਗ ਪਰਿਸਾਂ ਕਹੀਆ ਕੀਤੀ ਤੇਰੇ ਗਾਵਨਹਾਰੀ ਗਾਵਤੋਂ ਤੂੰ ਨ ਪਵਨ ਪਾਣੀ ਵੈ ਸੰਤਰ ਗਾਵੈ ਰਾਜਾ ਧਰਮ ਦੁਆਰੇ ਗਾਵਤੋਂ ਤੂੰ ਚਿੱਤ ਗੁਪਤ ਲਿਖ ਜਾਨਣ ਲਿਖ ਲਿਖ ਧਰਮ ਵਿਚਾਰੇ ਗਾਵਤੋਂ ਤੂੰ ਈਸਰ ਬ੍ਰਹਮਾ ਦੇਵੀ ਸ਼ੋਹਾਂਤੀ ਰਿਤ ਦਾ ਸਵਾਰੀ ਗਾਵਤੋਂ ਤੂੰ ਇੰਦਰਿੰਦੁਰ ਆਸਨ ਬੈਠੇ ਦੇਵਤੇ ਅੰਦਰ ਨਾ ਲੇ ਗਾਵਤੋਂ ਤੂੰ ਸਿੱਧ ਸਮਾਦੀ ਅੰਦਰ ਗਾਵਨ ਸੁਨੂ ਸਾਧ ਵਿਚਾਰੀ ਗਾਵਤੋ ਨੋ ਜਦਿ ਸਤਿ ਸਦੀ ਸੰਤੋਖੀ ਗਾਵਤੋ ਨੋ ਮੀਰ ਕਰਾਰੇ ਗਾਵਤੋ ਨੋ ਪੰਡਿਤ ਪੜਨ ਰਕੀ ਸੁਰ ਜੁਗ ਜੁਗ ਬੀਦਾ ਨਾ ਦੇ ਗਾਵਤੋ ਨੋ ਮੁਖਨੀਆ ਮਨ ਮੋਹਨ ਸੁਰਗ ਮਛ ਪਿਆਲੇ ਗਾਵਤੋ ਨੋ ਰਤਨੁ ਪਾਈ ਤੇਰੀ 68 ਤਿਤਨਾਲੀ ਗਾਵਨ ਦੂਨੋ ਜੋਤ ਮਹਾ ਬਰਸੂਰਾ ਗਾਵਨ ਦੂਨੋ ਖਾਨੀ ਚਾਰ ਗਾਵਨ ਦੂਨੋ ਖੰਡ ਮੰਡਲ ਬ੍ਰਹਮੰਡਾ ਕਰ ਕਰ ਰੱਖੀ ਤੇਰੀ ਤਿਆਰੀ ਸੇਈ ਦੂਨੋ ਗਾਵਸ ਤੁਧੂ ਪਾਵਨ ਰਤੇ ਤੇਰੇ ਭਗਤੁਰ ਸਾਲੇ ਹੋ ਗیتے ਦੂਨੋ ਗਾਵਸ ਸੇ ਮੈ ਚਿਤਨਾ ਬਨਾਨੇ ਕਿਆ ਵੀ ਤਿਆਰੀ ਸੋਈ ਸੋਈ ਸਦਾ ਸਤਿਅ ਸਹਿੰਸਾ ਸੱਚਾ ਸਾਚੀ ਨਾਹੀ ਹੈ ਪੀਓ ਸੇ ਜੈਨ ਜਾਸੀ ਰਚਨਾ ਜਿੰਨ ਰਚਾਈ ਹਰ ਰੰਗੀ ਰੰਗੀ ਬਾਤੀ ਕਰ ਕਰ ਜਿਸ ਦੀ ਮਾਇਆ ਜੈਨੋ ਪਾਈ ਕਰ ਕਰ ਦੇਖੈ ਗੀਤਾ ਆਪਣਾ ਜਿਉ ਤਿਸ ਦੀ ਵਡਿਆਈ ਜੋ ਤੇ ਪਬ ਸੂਈ ਕਰਸੀ ਫਿਰ ਹੁਕਮ ਨਾ ਕਰਣਾ ਜਾਈ ਸੋ ਪਤ ਸਾਹੂ ਸਾਹ ਪਤ ਸਾਹਿਬ ਨਾਨਕ ਰਣ ਰਚਾਈ ਆਸਾ ਮਹਲਾ ਪਹਿਲਾ ਸੋਨੁ ਵੱਡਾ ਖੈਸਬ ਕੋਈ ਕੀ ਬੜਬਟਾ ਢੀਠਾ ਹੋਈ ਕੀਮਤ ਪਾਇ ਨਾ ਕਹਿਆ ਜਾਏ ਕਹਿਣੇ ਵਾਲੀ ਤੇਰੇ ਰਹਿ ਸਮਾਈ ਵੱਡੇ ਮੇਰੇ ਸਾਹਿਬਾ ਘਹਿਰ ਕਮੀਰਾ ਤੁਹੀ ਕਹਿਰਾ ਕੋਈ ਨ ਜਾਣੇ ਤੇਰਾ ਕੀਤਾ ਕੀ ਬੜਚੀਰਾ ਰਹਾਉ ਸਭ ਸੁਰਤੀ ਮੈਂ ਸੁਰਤ ਕਮਾਈ ਸਭ ਕੀਮਤ ਮਿਲ ਕੀਮਤ ਠਾਈ ਗਿਆਨੀ ਧਿਆਨੀ ਗੁਰੂ ਗੁਰ ਹਾਈ ਘਹਿਰ ਨ ਜੈ ਤੇਰੀ ਤਿਲ ਬੜਿਆਈ ਸਭ ਸਾਤ ਸਭ ਤਪ ਸਭ ਚੰਗਿਆਈਆਂ ਸਿੱਧਾ ਪੁਰਖਾਂ ਕੀਆਂ ਵਡਿਆਈਆਂ ਤਦ ਬਿਣ ਸਿੱਤੇ ਕਿਨੇ ਨਾ ਪਾਈਆ ਕਰਮ ਮਿਲੇ ਨਾ ਠਾਕ ਰਹਾਇਆ ਆਖਣ ਵਾਲਾ ਗਿਆ ਵਿਚਾਰਾ ਸਿਤਿ ਪਰੇ ਤੇਰੀ ਭੰਡਾਰਾ ਜਿਸ ਤੋਂ ਦੀ ਤਿਸੇ ਗਿਆ ਚਾਰਾ ਨਾਨਕ ਸੱਚ ਸੁਵਾਰਣ ਹਾਰਾ ਸਾ ਮਹੱਲਾ ਪਹਿਲਾ ਆਖੋਂ ਜੀਵਾਂ ਵਿਸਰੈ ਮਰ ਜਾਉ ਆਖ ਨੀ ਓਖਾ ਸਾਚਾ ਨਾਉ ਸਾਚੀ ਨਾਮ ਕੀ ਲਾਗੇ ਪਉ ਖੁਦ ਭੁਖੇ ਕਾਈ ਚਲੀਏ ਦੂਖ ਸੋਕਿਓ ਵਿਸਰੈ ਮੇਰੀ ਮਾਈ ਸਾਚਾ ਸਾਹਿਬ ਸਾਚੇ ਨਾਹੀ ਰਹਾਉ ਸਾਚੇ ਨਾਮ ਕੀ ਦਿਲ ਵੜਿਆਈ ਆਖ ਥਕੇ ਕੀਮਤ ਨੀ ਪਾਈ ਜੇ ਸਾ ਮਿਲ ਕੇ ਆਖਣ ਪਾਹੇ ਵਟਨ ਹੋ ਗਏ ਘਟ ਨ ਜਾਈ ਨਾ ਉਮਰੇ ਨ ਹੋਵੇ ਸੋਗ ਦੀਂਦਾਰ ਇਨ ਚੁਕੇ ਭੋਗ ਏ ਹੋਰ ਨਾਈ ਕੋਈ ਨਾ ਕੋ ਅਨ ਕੋਈ ਜੇਬੜ ਆਪ ਤੇਬੜ ਤੇਰੀ ਦਾਤ ਜਿੰਦਨ ਕਰਕੇ ਕੀਤੀ ਰਾਖਸੰ ਵਿਸਾਰੇ ਤੀ ਕਮ ਜਾਤ ਨਾਨਕ ਨਾਵੇ ਬਾਸ ਸਨਾਤ ਰਾਗ ਗੂਜਰੀ ਮਹੱਲਾ ਚੌਥਾ ਹਰ ਕੀ ਜਾਂ ਸਤਿਗੁਰ ਸਤਪੁਰਖਾਂ ਬਿਨੂ ਕਰੂੰ ਗੁਰ ਪਾਸ ਹਮ ਕੀਰੇ ਕੰ ਸਤਿਗੁਰ ਸਰਨ ਆਇ ਕਰ ਦਿਆਨਾ ਫੁਰਗਾਸ ਮੇਰੇ ਮੀਤ ਗੁਰ ਦੇ ਮੋਕ ਰਾਮਧਰ ਗਾਸ ਦੁਰਮਤ ਨਾਮ ਮੇਰਾ ਪ੍ਰਾਂਟ ਸਖਾਈ ਹਰ ਕੀਰਤ ਹਮਰੀ ਰਹਿ ਰਾਸ ਰਹਾਉ ਹਰ ਜਨ ਕੀ ਵਡ ਭਾਗ ਵਡੇਰੇ ਜਿਨ ਹਰ ਹਰ ਸਰਦਾ ਹਰ ਪਿਆਸ ਹਰ ਹਰ ਨਾਮ ਮਿਲੇ ਤ੍ਰਿਪਤਾ ਸੇ ਮਿਰ ਸੰਗਤ ਗੁਣ ਪ੍ਰਗਾਸ ਜਿਨ ਹਰ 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 ਸੁਨਾਮ ਨਾ ਪਾਇਆ ਤੇ ਭਾਗ ਹੀਣ ਜਾਪਾ ਜੋ ਸਤਿਗੁਰ ਸਰਣ ਸੰਗਤ ਨਹੀਂ ਆਇ ਤ੍ਰਿਕ ਜੀ ਮੇ ਤ੍ਰਿਕ ਜੀ ਬਾਤ ਜਿਨ ਹਰ ਚਨ ਸਤਿਗੁਰ ਸੰਗਤ ਪਾਈ ਤੈਨ ਤੁਰ ਮਸਤਕ ਲਿਖਿਆ ਲਿਖਾਂ ਸੁਤਾਨ ਤਨ ਸ ਸੰਗ ਜਿਤਾ ਹਦਸ ਪਾਇਆ ਮਿਰ ਜਨ ਨਾਨਕ ਨਾਮ ਪਰਗਾਸ

ਉੜੇ ਉਡਾ ਵਸੇ ਉਸਾਂ ਤੇ ਪਾਛੇ ਬਚਰੇ ਸ਼ਰਿਆ ਤੈਨ ਕਬਨ ਖਨਾਵੇ ਕਬਨ ਚੁਗਾਵੇ ਮਨ ਮੇ ਸਿਮਰਨ ਕਰਿਆ ਸਬਨਿਧਾਨ ਦਾ ਸ੍ਰਸ਼ਟ ਸਿਧਾਂਤ ਠਾਕੁਰ ਕਰਤਲ ਧਰਿਆ ਜਨ ਨਾਨਕ ਬਰ ਬਰ ਸਤਿਬਦ ਜਾਈਏ ਤੇਰਾ ਅੰਤ ਨ ਪਾਰ ਆਵਰੀਆ ਰਾਗ ਅਸਾ ਮਹੰਦਾ ਚੌਥਾ ਸੂਪੁਰਖ ਇੱਕ ਓੰਕਾਰੂ ਸਤਗੁਰ ਪ੍ਰਸਾਦ ਸੋ ਪੁਰਖ ਨਿਰੰਜਨ ਹਰ ਪੁਰਖ ਨਿਰੰਜਨ ਹਰ ਅਕਮਾਗ ਮਹਾਪਾਰਾ ਸਭ ਧਿਆਵੇ ਸਭ ਧਿਆਵੇ ਤੁਜੀ ਹਰ ਸੱਚੇ ਸਿਰਜਣਹਾਰਾ ਸਭ ਜੀ ਤੁਹਾਾਰੇ ਜੀ ਤੁਜੀਆ ਕਾਤਾ ਤਾਰ ਹਰ ਧਿਆਵੋ ਸੰਤੋ ਜੀ ਸਭ ਦੁੱਖ ਵਿਸਾਰਨਹਾਰਾ ਹਰ ਆਪੇ ਧਾਕੁਰ ਹਰ ਆਪੇ ਸੇਵਕ ਜੀ ਕਿਆ ਨਾਨਕ ਜੰਤ ਵਿਚਾਰਾ ਤੁਮ ਘਟ ਘਟ ਅੰਤਰ ਸਰਬ ਨਿਰੰਤਰ ਜੀ ਹਾਰੀ ਕੋ ਪੁਰਖ ਸਮਾਨਾ ਇਕਦਾ ਤੇਗ ਬੇਖਾਰੀ ਜੀ ਸਭ ਤੇਰੇ ਚੋ ਜਿਮਟਾਣਾ ਤੂੰ ਆਪੇ ਜਤਾ ਆਪੇ ਭੁਗਤਾ ਜੀ ਹੋਂ ਤੁਧ ਬਿਨਾ ਬਰ ਨਾ ਜਾਣਾ ਤੂ ਪਾਰ ਬ੍ਰਹਮੇ ਅੰਤ ਬਿ ਅੰਤ ਜਿਹ تیر ਗਿਆਨ ਅੱਖ ਬਕਾਣਾ ਜੋ ਸੇਵੈ ਜੋ ਸੇਵੈ ਤੁਜੀ ਜਨ ਨਾਨਕ ਤិន ਗੁਰਵਾਣਾ ਹਾਰੂ ਧਿਆਵੇ ਹਰ ਧਿਆਵੇ ਤੁਜੀ ਸੇ ਜਨ ਜੁਗ ਮੇ ਸੁਖ ਵਾਸੀ ਸੇ ਮੁਕਤ ਸੇ ਮੁਕਤ ਭਾਈ ਜਿਨ ਹਰ ਧਿਆਇਆ ਜੀ ਤិន ਟੂਟੀ ਜਮਕੀ ਫਾਂਸੀ ਜਿਨ ਨਿਰਭਉ ਜਿਨ ਹਰਿ ਨਿਰਭਉ ਦੇ ਆਇਆ ਜਿਨ ਕਾ ਭਉ ਸਭ ਗਵਾਸੀ ਜਿਨ ਸੇਵਿਆ ਜਿਨ ਸੇਵਿਆ ਮੇਰਾ ਹਰ ਜੀ ਤੇ ਹਰ ਹਰ ਤੁਸਮਾਸੀ ਸੇ ਧਨ ਸੇ ਧਨ ਜਿਨ ਹਰਿ ਧਿਆਇਆ ਜੀ ਜਨ ਆਨਿਤ ਤਨ ਬਲ ਜਾਸੀ ਤੇਰੀ ਭਗਤ ਤੇਰੀ ਭਗਤ ਭੰਡਾਰ ਜੀ ਭਰੇ ਬੇਅੰਤ ਬੇਅੰਤਾ ਤੇਰੇ ਭਗਤ ਤੇਰੇ ਭਗਤ ਤੁਸਲਾ ਹਾਂ ਤੁਜੀ ਹਰ ਅਨਤ ਅਨੇਕ ਅਨੰਤਾ ਤੇਰੀ ਅਨਕ ਤੇਰੀ ਅਨਕ ਕਰੇ ਹਨ ਪੂਜਾ ਜੀਤਪਤਾਪੇ ਜਪੇ ਬੇਅੰਤ ਤੇਰੇ ਅਨੇਕ ਤੇਰੇ ਅਨੇਕ ਪਰੇ ਬਸ ਸਿਮਰਤ ਸਾਸਤ ਜੀ ਕਰ ਕਰਿਆ ਖਟ ਕਰਮ ਕਰੰਤਾ ਸੇ ਭਗਤ ਸੇ ਭਗਤ ਭਲੀ ਜਨ ਨਾਨਕ ਜੀ ਜੋ ਭਾਵੇ ਮੀਰੀ ਭਗਵੰਤਾ ਤੂੰ ਆਦਪੁਰਖ ਪਰੰਪਰ ਕਰਤਾ ਜੀ ਤੁਧ ਜੇਵੜਾ ਵਰ ਨਾ ਕੋਈ ਤੂੰ ਜੁਗ ਜੁਗ ਏਕੋ ਸਦਾ ਸਦਾ ਤੂੰ ਏਕੋ ਜੀਤੂ ਨਹਿ ਚਲ ਕਰਤਾ ਸੋਈ ਤੁਧਿ ਆਪੇ ਭਾਵੇਂ ਸੋਈ ਵਰਤੇ ਜੀ ਤੂੰ ਆਪੇ ਕਰੇ ਸੋਈ ਤੁਧਿ ਆਪੇ ਸ੍ਰਿਸ਼ਟ ਸਭ ਪਾਈ ਜੀ ਤੁਧਿ ਆਪੇ ਸਿਰਜ ਸਭ ਕੋਈ ਜੁਗਾ ਨਾਨਕ ਗੁਣ ਗਾਵੇ ਕਰ ਦੇ ਕੇ ਜੀ ਜੋ ਸਭ ਸੇ ਕਾ ਜਾਣ ਹੋਈ ਅਸਥਾ ਮਹਲਾ ਚੌਥਾ ਤੂੰ ਕਰਤਾ ਸਚਿਆਰ ਮੈਂ ਤਾਂ ਸਾਈ ਜੋ ਤੂੰ ਭਾਵੇਂ ਸੋਈ ਥੀਸੀ ਜੋ ਤੂੰ ਦੇਹ ਹੈ ਸੋਈ ਹਾਂ ਪਾਈ ਰਹਾਉ ਸਭ ਤੇਰੀ ਤੂੰ ਸਭਨੀ ਧਿਆਇਆ ਜਿਸਨੂੰ ਕਿਰਪਾ ਕਰੇ ਤਿਨ ਨਾਮ ਰਤਨ ਪਾਇਆ ਗੁਰਮੁਖ ਲਾਦਾ ਮਨ ਮੁਖ ਗਵਾਇਆ ਤੁਦੇ ਆਪ ਵਿਛੋੜਿਆ ਆਪ ਮਿਲਾਇਆ ਤੂੰ ਦਰਿਆ ਸਭ ਤੂਹੀ ਮਾਹੀ ਤੂਹੀ ਬਿੰਦੂ ਚਾ ਕੋਈ ਨਾ ਹੈ ਜੀ ਜੰਤ ਸਭ ਤੇਰਾ ਖੇਲ ਵਿਜੋਗ ਮਿਲ ਵਿਛੜਿਆ ਸੰਜੋਗੀ ਮੇਲਾ ਜੇ ਸੁਨੋ ਤੂੰ ਜਾਣਾਈ ਹੈ ਸੋਈ ਜਿਨ ਜਾਣੇ ਹਰ ਪੁਣ ਸਰਹੀ ਆਖ ਬਖਾਣੇ ਜਿਨ ਹਰ ਸੇਵਿਆ ਤਿਨ ਸੁਖ ਪਾਇਆ ਸਹਿਜੀ ਹਰ ਨਾਮ ਸਮਾਇਆ ਤੂੰ ਆਪੇ ਕਰਤਾ ਤੇ ਆ ਕੀ ਸੁਭ ਹੋਏ ਤੁਰਵੇਂ ਦੂਜਾ ਵਰਨਾ ਕੋਈ ਤੂੰ ਕਰ ਕਰ ਵੇਖੈ ਜਾਣੇ ਸੋਈ ਜਨ ਨਾਨਕ ਗੁਰਮਕ ਪ੍ਰਗਟ ਹੋਏ ਆਪਸਾ ਮਹੱਲਾ ਪਹਿਲਾ ਤਿਤ ਸਰਵਰਡ ਭੈਲੇ ਨਿਵਾਸਾ ਪਾਣੀ ਪਾਵਕ ਤਿਨ ਹੈ ਕੀਆ ਪੰਕਜ ਮੋਹ ਪਗ ਨੀ ਚਾਲੇ ਹਮ ਦੇਖਾ ਤੇ ਰੂਪੀ ਅਲੀ ਮਾਨੇਕ ਨ ਚੇਤਸ ਮੂੜ ਮਨਾ ਹਰਿ ਬਿਸਰ ਤੇਰੇ ਗੁਣ ਗਲਿਆਰ ਆਉ ਨਾ ਹੋ ਜਤੀ ਸਤੀ ਨੀ ਪੜਿਆ ਮੂਰਖ ਮੁਗਦਾ ਜਨਪਿਆ ਪ੍ਰਣਵਤਨਾ ਨਿਤ ਤਿਨ ਕੀ ਸਰਣਾ ਜਿੰਤੂ ਨਾਹੀ ਬੀਸਰ ਆਸਾ ਮਹੱਲਾ ਪੰਜਵਾ ਭਈ ਪ੍ਰਾਪਤ ਮਾਨੁਖ ਦੇ ਹੁਰੀਆ ਗੋਬਿੰਦ ਮੰਨਣ ਕੀ ਤੇਰੀ ਬਰੀ ਹਰ ਕਾਜ ਤੇ ਰਕ ਤੇ ਨ ਕਾਮ ਮੇਰ ਸਾਧ ਸੰਗਤ ਭਜ ਕੇ ਬਲ ਨਾਮ ਸਰੰਜਾਮਲਾ ਦੇ ਭਵਜਲ ਤਰਨ ਕੈ ਜਨਮ ਬ੍ਰਿਥਾ ਜਾਤ ਰੰਗ ਮਾਇਆ ਕੇ ਰਹਾਉ ਜਬ ਤਉ ਸੰਜਮ ਧਰਮ ਨ ਕਮਾਇ ਸੇਵਾ ਸਾਧਨਾ ਜਾਣਿਆ ਹਰ ਰਾਇਆ ਕਹੋ ਨਾ ਨਕ ਹਮਨੀ ਚਰਮਾ ਸ਼ਰਨ ਪਰੇ ਕੀ ਰਾਖੋ ਸਰਮਾ ਪਾਛਾਈ ਦਸਵੀ ਕਬਿਓ ਬਾਚ ਬੇਨਤੀ ਚਾਉ ਪਈ ਹਮਰੀ ਕਰੋ ਹਾਥ ਤੇ ਰਖਾ ਪੂਰਨ ਹੋਏ ਚਿੱਤ ਕੀ ਇਛਾ ਤਬ ਚਰਨਨ ਮਨ ਰਹੇ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰਾ ਹਮਰੇ ਦੁਜ ਸਵੇ ਤੁਮ ਕਾਬੋ ਆਪ ਹਾਂ ਤੇ ਮੋਹਿ ਬਚਾਬੋ ਸੁਖੀ ਬਸੈ ਮੋ ਰ ਪਰਮਾਰਾ ਸੇਵਕ ਸਿੱਖ ਸਵੇ ਕਰਤਾਰਾ ਮੋ ਰ ਛਾਣੇ ਕਰਦਾ ਕਰਿਆ ਸਭ ਰੰਕੂ ਆਸੰਗਰੀਏ ਪੂਰਨ ਹੋਏ ਹਮਾਰੀ ਆਸਾ ਤੂਰ ਭਜਨ ਕੀ ਰਹੇ ਪਿਆਸਾ ਤੁਮੇ ਛਾੜ ਕੋਈ ਅਬਰ ਨਾ ਧਾਉ ਜੋ ਬਰ ਚਾਹੂ ਸੋ ਤੁਮ ਤੇ ਪਾਉ ਸੇਵਕ ਸਿੱਖ ਹਮਾਰੀ ਤਾਰੀ ਅਹ ਚੁੰ ਚੁੰਨ ਸਤਰ ਹਮਾਰੇ ਮਾਰੀ ਅਹ आप हाथ मुझे उभरेय मरण काल का त्रास निवारय हु जो सदा हमारी पछा सरीय तुज्जु करियो रक्षा राख लेउ मैं राखन हारे साहिब संत सुहाई प्यारे दीन बंध दुष्टन के हंता तुम हो पुरी चतुर्दश कंता काल पाए ब्रह्मा बपतरा काल पाए शिव जु अवतरा काल पाए करबिसन प्रकाशा सकल काल का, का किया तमासा ਜਵਨ ਕਾਲ ਜੋਗੀ ਸ਼ਿਵ ਕੀਓ ਬੇਦ ਰਾਜ ਬ੍ਰਹਮਾ ਜੋ ਸਿਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਉ ਦੇਵ ਦਾਤ ਜਛਨ ਉਪਜਾਇਉ ਆਦਾਂ ਤੇ ਕੇ ਅਵਤਾਰ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਿਸ ਹੀ ਕੋ ਹਮਾਰੀ ਸਕਲ ਪ੍ਰਜਾ ਜਿਨ ਆਪ ਸਵਾਰੀ ਸ਼ਿਵ ਕਨ ਕੋ ਸਭ ਗੁਣ ਸੁਖ ਦਿਓ ਸਤਰਨ ਕੋ ਪਲ ਮੋ ਬਦ ਕੀਓ گڑ گڑ کے اندر کی جانت پلے برے کی پیر پشان چیٹی تر سلا سپر درشٹ کر بھولا سانتن دکھ پائے ایک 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 پیر پچھان ہے کٹ کٹ کے بٹ بٹ کی جان ہے جابو کرک کرا کر تارا پرجا تر تب دہ اہ جب آ کرت کر ہو کب ہوں تو میں ملت دے تر سب ہوں ਜੇ ਤੇ ਬਨ ਸਰੇ ਸਰਵ ਧਾਰੇ ਆਪ ਆਪਣੀ ਬੋਜੋ ਚਾਰੇ ਤੂੰ ਸਭ ਹੀ ਤੇ ਰਹਤ ਨਿਰਾਲਮ ਜਾਣਤ ਬੇਦ ਭੇਦ ਅਰੁ ਆਨੰਦ ਨਿਰੰਕਾਰ ਨਿਰਵਕਾਰ ਨਿਰਨਾਮ ਵਾਹਦ ਨੀਲ ਅਨਾਦ ਸੰਭੂ ਤਾਕਾ ਮੂਡ ਉਚਾਰਤ ਭੀਦਾ ਜਾਕੂ ਭੀਵ ਨ ਪਾਵਤ ਭੀਦਾ ਤਾਕੂ ਕਰਪਾ ਹਨ ਨਮਾਨਤ ਮਹਾਮੂਲਕ ਭੀਦ ਨ ਜਾਣਤ ਮਹਾਦੇਵ ਕੋ ਕਹਿ ਸਦਾ ਸੇਵ ਨਿਰੰਕਾਰ ਕਾ ਚੀਨਤ ਨੈ ਭੀਵ ਆਪ ਆਪਣੀ ਬੁੱਧ ਜੇਤੀ ਵਰਨਤ ਭੈਣ ਭੈਣ ਤੇ ਤੇਤੀ ਤੁਮਰਾ ਲਖਾ ਨ ਜਾਏ ਪਸਾਰਾ ਕਹਿ ਸਜਾ ਪ੍ਰਥਮ ਸੰਸਾਰਾ ਇਕ ਰੂਪਨੁਕ ਸੁਰੂਪ ਅਰੰਕ ਪਿਉ ਰਾਪ ਕਹੀ ਭੂਪੰਡ ਜੀ ਰਸੀ ਤਜ ਕੀਨੀ ਉਤਪੁਜ ਖਾਨ ਬਹੁ ਰਚਦੀਨੀ ਕਾਹੂ ਫੂਲ ਰਾਜਾ ਹਵ ਬੈਠਾ ਕਾਹੂ ਸਿਮੜ ਪਿਉ ਸੰਕਰੇ ਗੈ 88 ਗ੍ਰੀ ਸ੍ਰਿਸ਼ਟੀ ਦਿਖਾਏ ਚੰਬਵ ਆ ਜੁਗਾ ਸਰੂਪ ਸੁਅੰਬਵ ਅਵਰਛਾ ਮੇਰੀ ਤੁਮ ਕਰੋ ਸਿੱਖਿ ਉਬਾਰ ਸਿੱਖ ਸੰਗ ਰੂ ਦੁਸ਼ਟ ਜਤੇ ਉਠਵਤੁ ਤਪਤਾ ਸਕਲ ਮਲੇ ਸ਼ਕਰ ਰਣ ਘਾਤਾ ਜੇ ਅਸਤੁਤਵ ਸਰਨੀ ਪਰੇ ਤਿਨ ਕੈ ਦੁਸ਼ਟ ਦੁਖਤ ਹਵੈ ਮਾਰੇ ਪੁਰਖ ਜਵਨ ਪਗ ਪਰੇ ਤਿਹਾਰੀ ਤਿਨ ਕੈ தம் ਸੰਕਟ ਸਵਟਾਰੀ ਜੋ ਕਲ ਕੋ ਇਕ ਬਾਰ ਤੇ ਹੇ ਤਾਕੇ ਕਾਰ ਨਿਕਟਨੀ ਐ ਹ ਰਛਾ ਹੋਇ ਤਾ ਹੀ ਸਭ ਕਾਲ ਦੁਸ਼ਟ ਅ੍ਰਿਸ਼ਟ ਡਰੇ ਤਤ ਕਾਲ कृपा दृष्टि तन चाहि ने हर हो ताकि ता तर्क में हर हो रिद्ध सिद्ध कर मो सब होई दुष्ट शाशव सके ना कोई एक बात चिंत में संभार काल फास्ते ताहे उ महाराज जिन नर नाम तिहारू कहा तारे दुष्ट दुख ते रहा खड के त में शरण तिहारी आप हाथ दे ले हो उबारी सर्व ठौर मो सहाय ਦੁਸ਼ਟ ਦੁਖ ਤੇ ਤੇ ਹੋ ਬਚਾਈ ਸਬਈਆ ਆਈ ਗਹਿ ਜਬ ਤੇ ਤੁਮਰੀ ਤਬ ਤੇ ਕੋ ਅੱਖ ਤਰੀ ਨਹੀਂ ਆਨਿਉ ਰਾਮ ਰਹੀਮ ਪੁਰਨ ਕੁਰਾਨ ਅਨੇਕ ਕਹਿ ਮਤੁ ਇਕ ਨਮਾਨਿਉ ਸਿਮਰਤ ਸਾਸਤਰ ਵੇਦ ਸਭ ਬਹੁ ਭਿਦ ਕਹਿ ਹਮ ਇਕ ਨ ਜਾਣਿਓ ਸਰਯਸ ਪਾ ਕਿਰਪਾ ਤੁਮਰੀ ਕਰ ਮੈਂ ਨ ਕਹਿਓ ਸਭ ਤੁਹੀ ਬਖਾਨਿਓ ਦੁਹਰਾ ਸਗਲ ਦਵਾਰ ਕੋ ਛਾੜ ਕੇ ਕਹਿਓ ਤੁਹਾਰੂ ਦਵਾ ਬਾਹੀਂ ਕਹੇ ਕੀ ਲਾਜ ਅਸ ਗੋਬਿੰਦ ਦਾਸ ਤੁਹਾਰੂ ਰਾਮਕਲੀ ਮਹਲਾ 3 ਜੀ ਅਨੰਦ ਕੋ ਓੰਕਾਰੂ ਸਤਗੁਰੂ ਪਰਸਾਦ ਆਨੰਦ ਪਿਆ ਮੇਰੀ ਮਾਈ ਸਤਗੁਰੂ ਮੈਂ ਪਾਇਆ ਸਤਗੁਰਤਾ ਪਾਇਆ ਸਹਿਜ ਸੇਤੀ ਮਨਵੱਝੀਆਂ ਬਾਧਾਈਆਂ ਰਾਗ ਰਤਨ ਪਰਵਾਰ ਪਰੀਆਂ ਸਬਦ ਗਾਵਣ ਆਈਆਂ ਸਬਦੋ ਤਾ ਗਾਭਰੀ ਕੀ ਰਹਿਮਨ ਜਿਨੀ ਬਸਾਇਆ ਕਹਿ ਨਾਨਕ ਆਨੰਦ ਹੋਆ ਸਤ ਗੁਰੂ ਮੈਂ ਪਾਇਆ ਮਨ ਮੇਰੇ ਆ ਤੂੰ ਸਦਾ ਰਹੁ ਹਰਿ ਨਾਲੇ ਹਰ ਨਾਲ ਰਹੁ ਤੂੰ ਮਨ ਮੇਰੇ ਦੁਖ ਸਭ ਵਿਸਾਰਣਾ ਅੰਗੀਕਾਰੂ ਕਰੇ ਤੇਰਾ ਕਰ ਸਭ ਸੁਵਾਰਣਾ ਸਭ ਨਾਂ ਕਲਨ ਸੁਰਾਸੂ ਆਮੀ ਸੋਖਿ ਮਨੋ ਵਿਸਾਰੀ ਕਹਿ ਨਾਨਕ ਮਨ ਮੇਰੀ ਸਰਾਰੂ ਹੂ ਨਾ ਦੇ ਸਾਚੇ ਸਾਹਿਬਾ ਕਿਆ ਨਾਹੀ ਕਰ ਤੀਰੈ ਘਰਤਾ ਤੀਰ ਸਭ ਕੀ ਸਹ ਜਿਸ ਦੇ ਹੈ ਸੋ ਪਾਵੇ ਸਦਾ ਸਿਪਤ ਸਲਾ ਤੇਰੀ ਨਾਮ ਵਸਾਵੇ ਨਾਮ ਜਿਨ ਕੇ ਮਨ ਵਸਿਆ ਆਵਾਜੀ ਸਬਦ ਧਨੀਰੀ ਕਹਿ ਨਾਨਕ ਸੱਚੇ ਸਾਹਿਬ ਕਿਆ ਨਾਹੀ ਕਰ ਤੀਰੈ ਸਾਚਾ ਨਾਮ ਮੇਰਾ ਆਧਾਰ ਸਾਚੇ ਨਾਮ ਆਧਾਰ ਮੇਰਾ ਜਨ ਭੁੱਖਾ ਸਭ ਗਵਾਈਆ ਕਰ ਸੰਤ ਸੁਖਮਨ ਆਈ ਬਸਿਆ ਜਿਨੇ ਛਾ ਸਬ ਪੁਜਾਈਆ ਸਦਾ ਕੁਰਬਾਨ ਕੀਤਾ ਗੁਰਵਿਟੋ ਜਿਸ ਦੀਆਂ ਇਹ ਵਡਿਆਈਆਂ ਕਹੇ ਨਾਨਕ ਸੁਨੋ ਸੰਤੋ ਸਬਤ ਰੂਪੇ ਆਰੂ ਸਾਚਾ ਨਾਮ ਮੇਰਾ ਆਧਾਰੁ ਵਾਜੇ ਮਨ ਚ ਸਬਤਿ ਅਧਕਾਰੁ ਸੁਭਾਗੇ ਘਰ ਸੁਭਾਗੇ ਸਬਦ ਵਾਜੇ ਕਲਾ ਚਿਤ ਗੁਰੁ ਧਾਰੀ ਆਪਨ ਚ ਦੂਤ ਦਵਾਸ ਗੀਤੇ ਕਾ કંਠ ਤੁਮਾਰਿਆ ਦੁਰਗਰਮ ਪਾਇ ਆਦੁਰ ਜਿਨ ਕਉ ਸੇ ਨਾਮ ਹਰਕੇ ਲਾਗੇ ਕਹਿ ਨਾਨਕ ਤੈ ਸੁਖ ਹੋਆ ਤਿਤ ਕਰਿ ਅਨਹਦ ਬਾਜੇ ਆਨਦ ਸੁਣ ਵਡਭਾਗਿਓ ਸਗਲ ਮਨੋਰਥ ਪੂਰੇ ਪਰਪਰਪਾਇ ਤੇ ਸਗਲ ਵਿਸੂਰੇ ਦੁਖ ਰੋਗ ਸੰਤਾ ਪੁੱਤਰੇ ਸੁਣੀ ਸਚੀ ਬਾਣੀ ਸੰਤ ਸਾਜਨ ਭੈ ਸਰਸੇ ਪੂਰੇ ਗੁਰ ਤੇ ਜਾਣੀ ਸੁਣ ਤੇ ਪੁਨੀਤ ਕਹਤੇ ਪਵਤ ਸਤ ਗੁਰ ਰਹਾ ਪਰਪੂਰੇ ਬਿਨਵਤ ਨਨਕੁਰ ਚਰਨ ਲਾਕੇ ਬਾਜੀ ਅਨੰਦ ਤੂਰੇ ਮੋਦਵਨੀ ਮਹੱਲਾ ਪੰਜਵਾ ਥਾਲ ਵਿੱਚ ਤਿੰਨ ਵਸਤੂ ਪਈਓ ਸਤ ਸੰਤੋਖ ਵਿਚਾਰੋ ਅੰਮ੍ਰਿਤ ਨਾਮ ਠਾਕੁਰ ਕਾ ਪਈਓ ਜਿਸ ਕਾ ਸਭ ਸਰਦਾਰ ਜੇ ਕੋ ਖਾਬੈ ਜੇ ਕੋ ਪੁੰਚੈ ਤਿਸ ਕਾ ਹੋਇ ਉਧਾਰੂ ਏ ਵਸਤ ਤਜੀ ਨਹ ਜਾਈ ਨਿਤ ਨਿਤ ਰਖੁਰ ਤਾਰੂ ਤੰ ਸੰਸਾਰ ਚਰਨ ਲਗਤ ਰਿਐ ਸਬ ਨਾਨਕ ਬ੍ਰਹਮ ਅਪਸਾਰੂ ਸ਼ਲੋਕ ਮਹਲਾ 5ਵਾਂ ਤੇਰਾ ਕੀਤਾ ਜਾਤੋ ਨਹੀਂ ਮੈਨੋ ਜੋ ਕੀ ਤੋਈ ਮੈਂ ਨਿਰਗੁਣ ਯਾਰੀ ਕੋ ਗੁਣ ਨਹੀਂ ਆਪੇ ਤਰਸ ਪਇਓਈ ਤਾਰ ਸੁਬਿਆ ਮਹਿਰਮਤ ਹੋਈ ਸਤਿਗੁਰ ਸੱਜਣ ਮਿਲਿਆ ਨਾਨਕ ਨਾਮ ਮਿਲੇ ਤਾਂ ਜੀਵਾਂ ਤਨ ਮਨ ਤੀਵੈ ਆਪੜੀ ਤਥੈ ਤੂ ਸਮਰਥ ਜਥੈ ਕੋਈ ਨਹੀਂ ਉਥੈ ਤੇਰੀ ਰੱਖ ਅਗਨੀ ਉਦਰਮਾਹੀ ਸੁਣ ਕੈ ਜਮ ਕੇ ਦੂਤ ਨਾਏ ਤੇਰੇ ਛੱਡ ਜਾਹੀ ਬਹੁ ਜਨ ਬਖ ਮਸਗਾਹੂ ਗੁਰ ਸਬਦੀ ਪਾਰ ਪਾਈ ਜਿਨ ਕੋ ਲਗੀ ਪਿਆਸ ਅੰਮ੍ਰਿਤ ਸੇਖਾ ਹੀ ਕਲਮੇ ਇਹੋ ਪੁਨ ਗੁਣ ਗੋਬਿਤ ਗਾਹੀ ਸਭ ਸੇ ਨੂੰ ਕਿਰਪਾ ਇਸ ਹਾਲੇ ਸਾਹੇ ਸਾਹੀ ਪਿਰਥਾ ਗੁਏ ਨਾ ਜਾਈ ਕੇ ਆਵੇ ਤੁਦੁ ਆਹੀ ਸ਼ਲੋਕ ਮਹਲਾ 5 ਵਾ ਅੰਤਰ ਗੁਰਿਆ ਰਾਜਣਾ ਜਿਸ ਵਾਜਪੁਰ ਨਾਉ ਨਿਤ ਤੇ ਸਤ ਗੁਰ ਪੇਖਣਾ ਸ਼ਰਵਣੀ ਸੁਨਣਾ ਗੁਰ ਨਾਉ ਸਤ ਗੁਰ ਜੀਤੀ ਰਤਿਆ ਦਰਗਾ ਪਾਈ ਠਾਉ ਕਹੂ ਨਾਨਕ ਕਿਰਪਾ ਕਰੀ ਜਿਸਨੋਏ ਵਥ ਦੇ ਤੱਗ ਮੇ ਉਤਮ ਕਾੜੀ ਐ ਬਿਰਨੇ ਕੇ ਹੀ ਕੇ ਮਹਲਾ ਪੰਜਵਾ ਰਖੇ ਰਖਣ ਹਾਰ ਆਪ ਬਾਰਨ ਰਕੇ ਪੈਰੀ ਪਾਏ ਕਾਜ ਸੁਭਾਰਿਆਨ ਹੋਆ ਆਪੁ ਦੇ ਹਲੁ ਮਨਹੁ ਨ ਬਿਸਾਨੀ ਅਨ ਸਾਧ ਜਨ ਕੇ ਸੰਗ ਭਵ ਚਲ ਤਾਰਿਆਨ ਸਾਖਤ ਨਿੰਦਕ ਦੁਸ਼ਟ ਖੇਨ ਮਾਹੀ ਬਿਦਾਰਿਆਨ ਦੇ ਸਾਹਿਬ ਕੀ ਟੇਕ ਨਾਨਕ ਮਨੈ ਮਾਹੀ ਜੇ ਸਿਮਰਤ ਸੁਖ ਹੋ ਸਗਲੇ ਦੁਖ ਜਾ ਤੈ ਸਾਹਿਬ ਕੀ ਟੇਕ ਨਾਨਕ ਮਨੈ ਮਾਹੀ ਜੇ ਸਿਮਰਤ ਸੁਖ ਹੋਈ ਸਗਲੇ ਦੁਖ ਜਾਏ ਹੋਆ ਗੁਰਜੀਕਾ ਖਾਲਸਾ ਹੋਆ ਗੁਰਜੀ ਕੀ ਫਤੀ ਤੁਧਿਆ ਕੀ ਆਸ ਦਾਸੁ ਹਮਾਰੀ ਜੀਉ ਪਿੰਡ ਸਭ ਤੇਰਾ ਵਾਹਿਗੁਰੂ ਕਹ ਹੁਨਾ ਨਿਕ ਸਭ ਤੇਰੀ ਵਡਿਆਈ ਕੋਈ ਨਾਉ ਨ ਜਾਣੇ ਮੀਰਾ ਵਾਹਿਗੁਰੂ ਬੋਲਣਾ ਜੀ ਸਤਨਾਮ ਸ਼੍ਰੀ ਵਾਹਿਗੁਰੂ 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 ਤੀ ਨਿਰਤਾਪ ਨਿਵਰਨ ਹਾਰਾ ਦੁਖ ਹੰਤਾ ਸੁਖ ਰਾਸ ਤਾਕੋ ਬਿਗਰ ਨ ਕੋ ਲਾ ਕੇ ਜਾ ਕੀ ਪ੍ਰਭ ਅਗੇਰ ਤਾਸ ਅਰਦਾਸ ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ ਸ਼੍ਰੀ ਭਗਵਤੀ ਜੀ ਸਹਾਇ ਵਾਰ ਸ਼੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਤੰਤ ਭਗਤੀ ਸਿਮਰ ਕੈ ਗੁਰੂ ਨਾਨਕ ਲੀਤੇ ਆਏ ਫਿਰੰਗਦ ਗੁਰ ਤੇ ਅਮਰਦਾਸ RAMDAS ਹੈ ਉਹੀ ਸਾਈ ਅਰਚਨ ਅਰ ਕੋਬਿੰਦ ਨੂੰ ਸਿਮਰੋ ਸ਼੍ਰੀ ਹਰਿ ਰਾਜ ਸ਼੍ਰੀ ਹਰਿ ਕ੍ਰਿਸ਼ਨ ਤੇ ਆਈਏ ਜੇ ਟੱਠੇ ਸਭ ਦੁੱਖ ਜਾਇ ਤੇਗ ਬਹਾਦਰ ਸਿਮਰਿਆ ਕਰਨਉ ਦਤਾ ਵੇ ਧਾਈ ਸਭ ਥਾਈ ਹੋਈ ਸਹਾਇ ਦਸਾਂ ਬਾਸ਼ਾਹ ਗੁਰੂ ਗੋਬਿੰਦ ਸਿੰਘ ਜੀ ਸਭ ਥਾਈ ਹੋਈ ਸਹਾਇ ਦਸਾਂ ਬਾਸ਼ੀਆਂ ਦੀ ਆਤਮ ਜੋ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਤੇ ਅੰਦਰ ਕੇ ਖਾਲਸਾ ਜੀ ਸਾਹਿਬ ਲੋ ਜੀ ਪੰਜਾਬ ਪਿਆਰੀਆਂ ਚੋਂ ਸੇਵ ਜਾਤੀਆਂ 40 ਮੁਕਤਿਆਂ ਅਠੀਆਂ ਜਪੀਆਂ ਤਪੀਆਂ ਜਿਨ੍ਹਾਂ ਨਾਮ ਜਪੇ ਆਵਾਂ ਛਕਿਆ ਤੇਗ ਚਲਾਈ ਤੇਗ ਵਾਹੀ ਦੇਖੇ ਅੰਡਠ ਕੀਤਾ ਤੇ ਨਾ ਬਿਆਰੀਆਂ ਸਜਿਆਰੀਆਂ ਦੀ ਕਮਾਈ ਦਾ ਧਿਆਨ ਤਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ ਜਿੰਨਾ ਸਿੰਘਾਂ ਸਿੰਘਣੀਆਂ ਨੇ ਧਰਮ ਦੀ ਸੀਸ ਦਿੱਤੇ ਮਾਨ ਮੰਦ ਘਟਵਾਏ ਖੁੱਪਰੀਆਂ ਲੋਹਾਈਆਂ ਚੜਖੜੀਆਂ ਚੜੇ ਤਨ ਹਰਿਆਣੇ ਚਰਾਈ ਗਈ ਗੁਰਦੁਆਰੀ ਤੁਸੀਂ ਵਾਲੇ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਆ ਰਿਆ ਸੇਖੇ ਜੇ ਦਾ ਕੇਸਾਂ ਸਵਸਾਂ ਸੰਗਨ ਬਾਖੀ ਤੇ ਨਾ ਦੀ ਕਮਾਈ ਦਾ ਧਿਆਨ ਤਰ ਕੇ ਬੋਲੋ ਜੀ ਬੰਜਾ ਤਖਤਾਂ ਸਰਬੱਤ ਗੁਰਦਵਾਰਿਆਂ ਦਾ ਧਿਆਨ ਤਰ ਕੇ ਬੋਲੋ ਜੀ ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਬਾਤ ਗੁਰੂ ਵਾਹਿਗੁਰੂ ਚੇਤਾਵਨ ਕਾ ਸਦਕਾ ਸਰਬ ਸੁਖ ਹੋਏ ਜਹਾਂ ਜਾਂ ਕਾਸ ਹੋਈ ਸੈਂ ਤਾਂ ਤਾਂ ਰਛਿਆ ਰਿਹਾ ਤੇਗ ਤੇਗ ਪਤਿ ਪ੍ਰਤ ਕੀ ਪਾਇ ਪੰਥ ਕੀ ਜੀਤ ਸਿਰ ਸਾਹਿਬ ਸਹਾਏ ਘਾਸਾ ਜੀ ਕੇ ਬੋਲ ਬਾਲੇ ਬੋਲੋ ਜੀ ਸੇਖਾ ਨੂੰ ਸਿੱਖੀ ਨਾਮ ਕੇ ਸਦਾਨ ਰਹਿਤਾਨ ਬਵੇਖਦਾਨ ਵਿਸਾਦਾਨ ਭਰੋਸਾਦਾਨ ਦਾਨਾ ਸਿਰਦਾਨ ਆਪਤਾ ਸ੍ਰੀ ਅਮਰੇਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ ਚੌਂਕੀਆਂ ਝੰਡੇ ਪੁੱਕੇ ਚੁਕੋ ਜੁਕ ਅਟਲ ਧਰਮ ਕਾ ਜੈਕਾਰ ਬੋਲੋ ਜੀ ਆਪ ਜੀ ਦੇ ਸਿੱਖਾਂ ਦਾ ਮਾਨੀ ਵਾ ਮਾਥੂ ਚੀਮਤ ਬਧਾ ਰੱਖਾ ਵਾਹਿਗੁਰੂ へ ਅਕਾਲ ਪੁਰਖ ਆਪਣੇ ਪਾਰਥ ਦੇ ਸਦਾ ਸਹਾਇਤਾ ਦਤਾਰ ਜੀਓ ਸ਼ੇਰ ਨਨਕਾਣਾ ਸਾਹਿਬ ਹੋਰ ਗੁਰਦੁਆਰਿਆਂ ਕਟਾਮਾ ਤੋਂ ਜਨਾਂ ਦੁਖਾਂਤ ਸਭਾਂ ਨੂੰ ਬਚੋੜਿਆ ਗਿਆ ਖੁੱਲ੍ਹੇ ਦਰਸ਼ਨ ਦੀਦਾਰ ਸੇਵਾ ਸੰਭਾਲਦਾ ਦਾਨ ਕਾ ਆਪ ਸਾਹਿਬ ਜੀ ਨੂੰ ਬਖਸ਼ੋ ਇਹ ਨਿਮਾਨੀਆਂ ਦੇ ਮਾਨ ਸਤ ਗੁਰੂ ਨਿਤਾਣੀਆਂ ਦੇ ਤਾਂ ਨਿਉਟਿਆਂ ਦੀ ਓਟ ਤਨ ਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਉਹ ਮਹਾਰਾਜ ਤਨ ਬਾਬਾ ਜੀ ਬੰਦਾ ਜੀ ਮੀਰੀ ਪੀਰੀ ਦੇ ਮਾਲਕ ਤਨ ਤਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਉਹ ਮਹਾਰਾਜ ਆਪ ਜੀ ਦੇ ਪਾਵਨ ਪਵਿੱਤਰ ਚਰਨ ਛੋਹ ਜੋੜਾ ਜੀ ਸਾਹਿਬ ਦੇ ਅਸਥਾਨ ਤੇ ਸ਼ਾਮ ਕਾਲ ਦੇ ਦੀਵਾਨ ਸਜੇ ਸਜੇ ਦਿਵਾਨਾ ਵਿੱਚ ਸੂਦਰ ਹਰਾਜ ਸਾਹਿਬ ਜੀ ਦੇ ਜਾਪ ਹੋਏ ਨੇ ਮਹਾਰਾਜ ਗੁਰਬਾਣੀ ਤੇ ਜਾਪ ਸੇਵਾ ਸਿਮਰਨ ਕਰਦੇ ਅਨੇਕਾਂ ਪ੍ਰਕਾਰ ਦੀਆਂ ਗਾਥੀਆਂ ਭੁੱਲਾਂ ਨੂੰ ਬਖਸ਼ ਲੈਣਾ ਅੱਗੇ ਤੁਸ ਮੱਤ ਬਖਸ਼ਿਸ਼ ਕਰਨੀ ਸ਼ੁੱਧ ਸਪਸ਼ਟ ਗੁਰਬਾਣੀ ਦੇ ਜਾਪ ਸੇਵਾ ਸਿਮਰਨ ਕਰਨ ਦਾ ਮੱਲ ਉਤਮ ਬਖਸ਼ਿਸ਼ ਕਰਨਾ ਜਿੰਨੀਆਂ ਵੀ ਸੰਗਤਾਂ ਆਪ ਜੀ ਦੇ ਦਰਬਾਰ ਦੀਆਂ ਹਾਜ਼ਰੀਆਂ ਭਰ ਰਹੀਆਂ ਨੇ ਸਭ ਦੀਆਂ ਹਾਜ਼ਰੀਆਂ ਦਰਸ਼ਨੀ ਬਿਟਾਵਾ ਦਰ ਪਰਮਾਨ ਕਰਨੀਆਂ ਚੱਲਿਆ ਕਰਨ ਕਰਮਲੇਖੇ ਲਾਉਣਾ ਸਭਨਾ ਦੇ ਘਰਾਂ ਪਰਿਵਾਰਾਂ ਦੇ ਵਿੱਚ ਦੁੱਖਾਂ ਵਿਗਨਾਂ ਕਲੇਸ਼ਾਂ ਦੇ ਨਾਸ ਕਰਕੇ ਆਪ ਜੀ ਦੇ ਭਜਨ ਬੰਦਗੀ ਦੇ ਪ੍ਰਕਾਸ਼ ਕਰਉਣੀ ਸੁਆਸ ਸੁਆਸ ਨਾਮ ਸਿਮਰਨ ਦੀ ਦਾਤ ਗੁਰ ਸਿੱਖੀ ਦੀ ਦਾਤ ਅੰਮ੍ਰਿਤ ਵੇਲਾ ਨਤ ਨਿੰਦਿਆਂ ਦਾਤਾਂ ਬਖਸ਼ਿਸ਼ ਕਰਨੀਆਂ ਆਪਸੀ ਮੇਲ ਮਿਲਾਪ ਇਨਤਫਾਕ ਪਿਆਰੀ ਕਾਗਰਤਾ ਭਾਈਚਾਰੇ ਦੀ ਸਾਂਝ ਬਖਸ਼ਿਸ਼ ਕਰਨੀ ਦੇਸ਼ਾਂ ਵਿਦੇਸ਼ਾਂ ਚ ਅੰਗ ਸੰਗ ਕੇ ਸਹਾਈ ਹੋਣਾ ਦਰੋ ਕਰੁਨਾਮ ਦੀਆਂ ਦਾਤਾਂ ਬਖਸ਼ਿਸ਼ ਕਰਕੇ ਨਦਰੋ ਨਦਰ ਨਿਹਾਲ ਕਰਨਾ ਮਹਾਰਾਜ ਹੋਇਐ ਉਸ ਵਕਤ ਸ਼ਾਮ ਕਾਲ ਦੇ ਦੀਵਾਨ ਦੀ ਸਮਾਪਤੀ ਹੋਈ ਹੈ ਆਪ ਜੀ ਦੀ ਕਿਰਪਾ ਸਦਕਾ ਦੇਂਦੇ ਚਾਰ ਪੈਰ ਸੁੱਖਾਂ ਨਾਲ ਬਤੀਤ ਹੋਏ ਰਹਿਣ ਆਈ ਸੁੱਖਾਂ ਅੰਦਰ ਪਾਣੇ ਵਿੱਚ ਬਤੀਤ ਕਰਾਉਣਾ ਹਰ ਤਰ੍ਹਾਂ ਕਰਕੇ ਰਸ਼ੇਰਤ ਕਰਨੀ ਸਹੀ ਪਿਆਰੇ ਮੇਲ ਚ ਨਾ ਮਣਿਆ ਤੇਰਾ ਨਾਮ ਚਿਤ ਆਵੇ ਨਾਨਕ ਨਾਮ ਚੜਦੀ ਕਲਾ ਤੇਰੇ ਬਾਣੀ ਸਰਬਤ ਦਾ ਭਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੁਹਰਾ ਕੇ ਆਪੇ ਅਕਾਲ ਕੀ ਤਬੇ ਚਲਾਉ ਉਪੰਨ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗੰਭੀਰ ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਜੋ ਪ੍ਰਭ ਕੋ ਮਿਲ ਬੋਚ ਹੈ ਖੋਜ ਸ਼ਬਦ ਮੈਂ ਰਾਜ ਕਰੇਗਾ ਸਾਦਸਾ ਆਕੀ ਰਹੇ ਨਾ ਖੁਆਰ ਹੋਏ ਸਬਦ ਲੰਗੇ ਬਚੇ ਸ਼ਰਨ ਜੋ ਵਾਹਿਗੁਰੂ ਨਾਮ ਜਹਾਜ ਹੈ ਚੜੇ ਸੋ ਤਰੇ ਜੋ ਸਰਦਾ ਕਰ ਸੇਵਦੇ ਗੁਰ ਪਾਰੂ ਤਾਰਣ ਜੋ ਸਰਦਾ ਕਰ ਸੇਵਦੇ ਗੁਰ ਪਾਰੂ ਤਾਰਣ ਬੋਲੇ ਸੋ ਨਿਹਾਲ ਸ੍ਰੀ ਅਕਾਲ ਵਾਹਿਗੁਰੂ ਜਿੱਕਾ ਖਾਲਸਾ ਵਾਹਿਗੁਰੂ ਜਿੱਕੀ ਫਤਿਹ